ਮੈਂ ਨਾ ਇੱਕ ਵਾਰੀ ਪੰਚਾਇਤ ਦੀ ਇਲੈਕਸ਼ਨ ਕਰਾਉਣ ਲੱਗਿਆ ਤਾਂ ਕੀ ਹੋਇਆ, ਉਹ ਪੰਚਾਇਤ ਦੀ ਇਲੈਕਸ਼ਨ ਵਿੱਚ ਇੱਕ ਸ਼ਰਾਬੀ ਬੰਦਾ ਨਾ ਵੋਟ ਪਾਉਣ ਆ ਗਿਆ ਤੇ ਮੈਂ ਪ੍ਰੈਜ਼ਾਈਡਿੰਗ ਅਫਸਰ ਸੀ ਉਦੋਂ। ਉਹ ਸ਼ਰਾਬੀ ਬੰਦਾ ਉਹ ਬਟਨ ਨਾ ਦੱਬੇ ਵੀ ਵੋਟ ਕਿਹਨੂੰ ਪਾਉਣੀ ਆ। ਮੈਂ ਉਹਨੂੰ ਕਿਹਾ, ਮੈਂ ਕਿਹਾ ਬਈ ਗੱਲ ਸੁਣ, ਤੂੰ ਬਟਨ ਦੱਬ, ਵੋਟ ਪਾ, ਆਪਦਾ ਚਲੇ ਜਾ। ਉਹ ਸ਼ਰਾਬੀ ਸੁਣੇ ਹੀ ਨਾ। ਮੈਂ ਪੋਲਿੰਗ ਏਜੰਟ ਨੂੰ ਭੇਜ ਭੇਜਤਾ। ਪੋਲਿੰਗ ਏਜੰਟ ਜਦੋਂ ਕੋਲੇ ਗਿਆ, ਉਹ ਕਹਿੰਦਾ ਭਾਈ ਵੋਟ ਪਾ। ਉਹਨੇ ਵੋਟ ਫੇਰ ਨਾ ਪਾਈ। ਫਿਰ ਸ਼ਾਹੀ ਲਾਉਣ ਵਾਲਾ ਭੇਜਿਆ, ਉਹ ਕਹਿੰਦਾ ਵੀ ਵੋਟ ਪਾ, ਉਹਨੇ ਵੋਟ ਫੇਰ ਨਾ ਪਾਈ। ਅਸੀਂ ਸਾਰੇ ਇਕੱਠੇ ਹੋ ਕੇ ਉਹਦੇ ਕੋਲੇ ਚਲੇ ਗਏ। ਅਸੀਂ ਕਿਹਾ ਯਾਰ ਗੱਲ ਇੱਕ ਹੈ ਬਈ ਤੂੰ ਐਂ ਦੱਸ ਵੋਟ ਪਾਉਂਦਾ ਕਿਉਂ ਨਹੀਂ, ਕਾਰਨ ਸਾਨੂੰ ਦੱਸ ਦੇ ਬਈ ਤੇਰੇ ਕੋਲ ਅਸੀਂ ਇੰਨੇ ਜਾਣੇ ਖੜੇ ਆ, ਤੂੰ ਵੋਟ ਪਾਉਂਦਾ ਕਿਉਂ ਨਹੀਂ? ਉਹ ਕਹਿੰਦਾ ਯਾਰ ਵੋਟ ਤਾਂ ਮੈਂ ਪਾ ਦਾਂ, ਕਹਿੰਦਾ ਜਿਹਨੇ ਰਾਤ ਮੈਨੂੰ ਦੋ ਬੋਤਲਾਂ ਸ਼ਰਾਬ ਦੀਆਂ ਦਿੱਤੀਆਂ ਨਾ, ਮੈਂ ਉਹਦਾ ਚੋਣ ਨਿਸ਼ਾਨ ਭੁੱਲ ਗਿਆ। ਉਹ ਸ਼ਰਾਬੀਆਂ ਦਾ ਕੰਮ ਇਹ ਹੁੰਦਾ। ਮੈਂ ਬੇਨਤੀ ਕਰਦਾ ਸੀ ਬਈ ਅੱਜ ਕੱਲ ਆਖੇ ਕੋਈ ਨਹੀਂ ਕਿਸੇ ਦੇ ਲੱਗਦਾ, ਦੁਨੀਆ ਆਪ ਮੁਹਾਰੀ ਹੈ। ਜੇ ਕਹੀਏ ਬਾਪ ਦੇ ਅਧਿਕਾਰ 'ਚ ਪੁੱਤਰ ਨਹੀਂ, ਜੇ ਮਾਸਟਰ ਬੱਚਿਆਂ ਨੂੰ ਪੜ੍ਹਾਉਂਦਾ ਤਾਂ ਬੱਚੇ ਉਲਟ ਚੱਲਦੇ ਨੇ। ਹਰ ਇੱਕ ਚੀਜ਼ ਆਪੋਜੀਟ ਹੈ। ਲੋ ਕਵਿਤਾ ਸੁਣੋ ਮੇਰੇ ਵੀਰਾਂ ਤੋਂ, ਪ੍ਰਚਾਰ ਕਰੂ ਕਵਿਤਾ ਵੀ ਆਖੇ ਕੋਈ ਨਹੀਂ ਕਿਸੇ ਦੇ ਲੱਗਦਾ, ਦੁਨੀਆ ਆਪ ਮੁਹਾਰੀ ਹੈ ਸਾਥੀ ਬਈਏ। ਇਹ ਉਹ ਕਹਿੰਦੇ ਆ।
ਆਓ ਵੇਖੇ ਕਲਯੁਗ ਦੇ ਵਿਚਕਾਰੇ, ਤੋੜੇ ਭਾਈਆਂ ਨੇ ਵਰਤਾਰੇ, ਲੱਗਦੇ ਸੱਤ ਬਗਾਨੇ ਪਿਆਰੇ, ਪੁੱਠੀਆਂ ਰੀਤਾਂ ਹੋ ਗਈਆਂ, ਜੋ ਸੀ ਫਾਇਦੇਮੰਦ ਚਲਾਈਆਂ, ਰੀਤਾਂ ਸਭ ਖੜੋ ਗਈਆਂ, ਜੋ ਸੀ ਫਾਇਦੇਮੰਦ ਚਲਾਈਆਂ, ਰੀਤਾਂ ਸਭ ਖੜੋ ਗਈਆਂ।
ਗੱਲ ਕਹਿ ਕਿਸੇ ਨੂੰ ਚੰਗੀ, ਦਿਲ ਵਿੱਚ ਬੜੀ ਮਨਾਉਂਦਾ ਤੰਗੀ। ਗੱਲ ਕਹਿ ਕਿਸੇ ਨੂੰ ਚੰਗੀ, ਦਿਲ ਵਿੱਚ ਬੜੀ ਮਨਾਉਂਦਾ ਤੰਗੀ। ਕਹਿੰਦਾ ਬਣਿਆ ਰੇ ਸਤਸੰਗੀ, ਸਾਡੀ ਚਾਲ ਨਿਆਰੀ ਆ। ਆਖੇ ਕੋਈ ਨੀ ਕਿਸੇ ਦੇ ਲੱਗਦਾ, ਦੁਨੀਆ ਆਪ ਮੁਹਾਰੀ ਆ। ਓਏ ਆਖੇ ਕੋਈ ਨੀ ਕਿਸੇ ਦੇ ਲੱਗਦਾ, ਦੁਨੀਆ ਆਪ ਮੁਹਾਰੀ ਆ।
ਉਹ ਕਹਿੰਦਾ ਘਰ ਵਾਲੀ ਨੂੰ ਮਾਲਕ, ਚੰਗਾ ਕੰਮ ਤੋਰ ਗਈ ਸਾਲਕ, ਹੁਣ ਕਿਉਂ ਬਣ ਕੇ ਬਹਿ ਗਈ ਆਲਕ, ਹੱਥ ਨਾ ਲਾਉਂਦੀ ਪਰੀਏ ਨੀ, ਆਦਰ ਨਾਲ ਪਤੀ ਦੀ ਅੜੀਏ ਸੇਵਾ ਕਰੀਏ ਨੀ। ਆਖਦਾ ਆਦਰ ਨਾਲ ਪਤੀ ਦੀ ਅੜੀਏ ਸੇਵਾ ਕਰੀਏ ਨੀ।
ਉਹ ਤੇਰਾ ਆਦਰ ਕਰੂੰ ਬਥੇਰਾ, ਜੁੱਤੀ ਮੇਰੀ ਤੇ ਸਿਰ ਤੇਰਾ, ਸੀਨਾ ਵੱਟੀ ਬੱਗਿਆ ਸ਼ੇਰਾ, ਲੈਂਦੇ ਮਰਨ ਹਾਰੀ ਆ। ਆਖੇ ਕੋਈ ਨਹੀਂ ਕਿਸੇ ਦੇ ਲੱਗਦਾ, ਦੁਨੀਆ ਆਪ ਮੁਹਾਰੀ ਆ। ਆਖੇ ਕੋਈ ਨਹੀਂ ਕਿਸੇ ਦੇ ਲੱਗਦਾ, ਦੁਨੀਆ ਆਪ ਮੁਹਾਰੀ ਆ।
ਪਿਤਾ ਪੁੱਤਰ ਨੂੰ ਕਹਿੰਦਾ, ਪਿਤਾ ਪੁੱਤਰ ਨੂੰ ਕਹਿੰਦਾ, ਤੇਰੀ ਥਾਂ ਥਾਂ ਹੁੰਦੀ ਨਿੰਦਾ, ਸੁਣ ਕੇ ਮੈਂ ਹੋ ਗਿਆ ਸ਼ਰਮਿੰਦਾ, ਤੈਨੂੰ ਆਉਂਦੀ ਸ਼ਰਮ ਨਹੀਂ। ਪੁੱਤਰ ਕੁਲ ਦੀ ਇੱਜ਼ਤ ਵਧਾਉਂਦੇ, ਕਰਦੇ ਮਾੜਾ ਕਰਮ ਨਹੀਂ। ਪੁੱਤਰ ਕੁਲ ਦੀ ਇੱਜ਼ਤ ਵਧਾਉਂਦੇ, ਕਰਦੇ ਮਾੜਾ ਕਰਮ ਨਹੀਂ।
ਉਹ ਪੁੱਤਰ ਕਹਿੰਦਾ ਉਡਾ ਦੂੰ ਗੋੜੇ, ਪੁੱਤਰ ਕਹਿੰਦਾ ਉਡਾ ਦੂੰ ਗੋੜੇ, ਮੈਨੂੰ ਕਿਹੜਾ ਭੜੂਆ ਮੋੜੇ। ਕੱਲ ਮੈਂ ਹੰਢ ਤਾਏ ਦੇ ਤੋੜੇ, ਤੇ ਅੱਜ ਤੇਰੀ ਵਾਰੀ ਆ। ਆਖੇ ਕੋਈ ਨਹੀਂ ਕਿਸੇ ਦੇ ਲੱਗਦਾ, ਦੁਨੀਆ ਆਪ ਮੁਹਾਰੀ ਆ। ਆਖੇ ਕੋਈ ਨਹੀਂ ਕਿਸੇ ਦੇ ਲੱਗਦਾ, ਦੁਨੀਆ ਆਪ ਮੁਹਾਰੀ ਆ।
ਉਹ ਗੁਰੂ ਕਹਿੰਦਾ ਓਏ ਸੁਣ ਚੇਲੇ, ਕਰੀਏ ਭਜਨ ਤੇ ਖਾਈਏ ਵੇਲੇ, ਨਹੀਂ ਤਾਂ ਪੂਜਾ ਦਿਖਾ ਦੂ ਮੇਲੇ, ਅਗਲੇ ਨਰਕ ਅਠਾਰਾਂ ਦੇ। ਛੱਡ ਦੇ ਦਾਰੂ ਪਿਆਲੇ ਪੀਣੇ, ਇਹ ਕੰਮ ਸਰਦਾਰਾਂ ਦੇ। ਛੱਡ ਦੇ ਦਾਰੂ ਪਿਆਲੇ ਪੀਣੇ, ਇਹ ਕੰਮ ਸਰਦਾਰਾਂ ਦੇ।
ਅੱਗੋਂ ਚੇਲਾ ਗੁਰੂ ਨੂੰ ਆਂਦਾ, ਉਹ ਗੱਲ ਸੁਣ ਲੈ ਪਿਓ ਬੰਨਿਆ ਸਾਦਾ, ਭਜਨੋਂ ਸਵਾਦ ਇਹਦੇ ਵਿੱਚ ਜ਼ਿਆਦਾ, ਲੱਗਦੀ ਜਾਨੋਂ ਪਿਆਰੀ ਆ। ਆਖੇ ਕੋਈ ਨਹੀਂ ਕਿਸੇ ਦੇ ਲੱਗਦਾ, ਦੁਨੀਆ ਆਪ ਮੁਹਾਰੀ ਆ। ਆਖੇ ਕੋਈ ਨਹੀਂ ਕਿਸੇ ਦੇ ਲੱਗਦਾ, ਦੁਨੀਆ ਆਪ ਮੁਹਾਰੀ ਆ।
ਉਹ ਸੱਸ ਨੂੰਹ ਨੂੰ ਕਹੇ ਨੱਕ ਵੱਟ ਕੇ, ਨੀ ਮਾੜੇ ਕੰਮਾਂ ਵੱਲੋਂ ਹਟ ਕੇ, ਨੇਕੀ ਲੈ ਜਾ ਜੱਗ ਤੋਂ ਖੱਟ ਕੇ, ਜੇ ਆ ਕਿਸੇ ਟਿਕਾਣੇ ਦੀ। ਮਿੱਠਾ ਬੋਲ ਕੋਲ ਤੋਂ ਦੂਣਾ, ਜੇ ਆ ਕਿਸੇ ਘਰਾਣੇ ਦੀ। ਮਿੱਠਾ ਬੋਲ ਕੋਲ ਤੋਂ ਦੂਣਾ, ਜੇ ਆ ਕਿਸੇ ਘਰਾਣੇ ਦੀ।
ਉਹ ਸੱਸੇ ਦੇਵੇਂ ਮੈਨੂੰ ਮੱਤਾਂ, ਸਿਆਣੀ ਹੋ ਗਈ ਖਾ ਖਾ ਲੱਤਾਂ, ਤੈਥੋਂ ਵੱਧ ਕਰਨੀਆਂ ਤੱਤਾਂ, ਲੈਣੀ ਨਾ ਮੁਖਤਿਆਰੀ ਆ। ਆਖੇ ਕੋਈ ਨਹੀਂ ਕਿਸੇ ਦੇ ਲੱਗਦਾ, ਦੁਨੀਆ ਆਪ ਮੁਹਾਰੀ ਆ। ਆਖੇ ਕੋਈ ਨਹੀਂ ਕਿਸੇ ਦੇ ਲੱਗਦਾ, ਦੁਨੀਆ ਆਪ ਮੁਹਾਰੀ ਆ।
ਮਾਤਾ ਕਹਿੰਦੀ ਧੀਏ ਸੁਣਨੀ, ਆ ਗਿਆ ਬੁਰਾ ਜ਼ਮਾਨਾ ਹੁਣ ਨੀ, ਆਪਣੇ ਘਰੇ ਬੈਠਣਾ ਗੁਣ ਨੀ, ਚੰਗੇ ਕੌਲੇ ਕੱਛਣੇ ਨਾ, ਨੀਵਾਂ ਝਾਕ ਪੈਂਦੀ ਏ ਸ਼ਾਦਾ, ਕਰੀਏ ਟਸ਼ਣੇ ਬਛਣੇ ਨਾ। ਨੀਵਾਂ ਝਾਕ ਪੈਂਦੀ ਏ ਸ਼ਾਦਾ, ਕਰੀਏ ਟਸ਼ਣੇ ਬਛਣੇ ਨਾ।
ਉਹ ਚੰਗਾ ਪੈਨੂ ਚੰਗਾ ਖਾਓ, ਪੂਰਾ ਹਾਰ ਸ਼ਿੰਗਾਰ ਲਗਾਓ, ਜਿਆਦੇ ਜੇ ਬੋਲੀ ਖੜਕਾਓ, ਲਾਉਣੀ ਖੁੱਲੀ।
ਉਡਾਰੀ ਆ। ਆਖੇ ਕੋਈ ਨਹੀਂ ਕਿਸੇ ਦੇ ਲੱਗਦਾ, ਦੁਨੀਆ ਆਪ ਮੁਹਾਰੀ ਆ। ਆਖੇ ਕੋਈ ਨਹੀਂ ਕਿਸੇ ਦੇ ਲੱਗਦਾ, ਦੁਨੀਆ ਆਪ ਮੁਹਾਰੀ ਆ।
ਮਾਸਟਰ ਕਹੇ ਮੁੰਡਿਆਂ ਨੂੰ ਪੜ੍ਹ ਜੋ, ਜਿੰਦੇ ਫੇਲ ਪੁਣੇ ਦੇ ਜੜ ਜੋ, ਸਾਲ ਚ ਦੋ ਦੋ ਜਮਾਤਾਂ ਕਰ ਜੋ, ਚਾਹੁੰਦੇ ਦਿਲ ਹਮਾਰੇ ਆ। ਚੰਗੇ ਨੰਬਰਾਂ 'ਚ ਹੋ ਜੋ ਪਾਸ, ਵਜ਼ੀਫੇ ਲੈ ਜੋ ਸਾਰੇ ਆ। ਚੰਗੇ ਨੰਬਰਾਂ 'ਚ ਹੋ ਜੋ ਪਾਸ, ਵਜ਼ੀਫੇ ਲੈ ਜੋ ਸਾਰੇ ਆ।
ਮੁੰਡੇ ਕਹਿੰਦੇ ਸਕੂਲ ਪੈ ਜੇ, ਟੀਚਰ ਫੁੱਟ ਜੇ, ਘੰਟੀ ਫੁੱਟ ਜੇ, ਸਾਡਾ ਭਰਮ ਤੋਂ ਖਹਿੜਾ ਛੁੱਟ ਜੇ, ਰੱਬਾ ਬੁਰੀ ਬਿਮਾਰੀ ਆ। ਆਖੇ ਕੋਈ ਨਹੀਂ ਕਿਸੇ ਦੇ ਲੱਗਦਾ, ਦੁਨੀਆ ਆਪ ਮੁਹਾਰੀ ਆ। ਆਖੇ ਕੋਈ ਨਹੀਂ ਕਿਸੇ ਦੇ ਲੱਗਦਾ, ਦੁਨੀਆ ਆਪ ਮੁਹਾਰੀ ਆ।
ਕੋਈ ਬੰਦਾ ਵੀ ਕਿਸੇ ਦੇ ਆਖੇ ਨਹੀਂ ਲੱਗਦਾ।